ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਰਾਤ ਦੇ 2 ਵੱਜ ਚੁੱਕੇ ਸੀ। ਪੂਰੇ ਘਰ ਵਿੱਚ ਹਨੇਰਾ ਸੀ। ਘਰ ਦੇ ਸਾਰੇ ਮੈਂਬਰ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਸੀ। ਸਿੰਦਰ ਕੌਰ ਨੂੰ ਪਿਆਸ ਲੱਗੀ ਤੇ ਉਸ ਦੀ ਨੀਂਦ ਖੁੱਲ੍ਹ ਗਈ। ਜਦੋਂ ਉਹ ਪਾਣੀ ਪੀਣ ਲਈ ਉੱਠੀ ਤਾਂ ਉਸਨੇ ਦੇਖਿਆ ਅੱਜ ਉਹ ਆਪਣੇ ਕਮਰੇ ਵਿੱਚ ਪਾਣੀ ਵਾਲਾ ਜੱਗ ਰੱਖਣਾ ਹੀ ਭੁੱਲ ਗਈ ਸੀ। ਸ਼ਿੰਦਰ ਕੌਰ ਹੌਲੀ-ਹੌਲੀ ਉੱਠ ਕੇ ਰਸੋਈ ਵੱਲ ਜਾਣ ਲੱਗੀ। ਜਦੋਂ ਉਹ ਰਸੋਈ ਵਿੱਚ ਪਹੁੰਚੀ ਤਾਂ ਰਸੋਈ ਦਾ ਬੁਰਾ ਹਾਲ ਸੀ। ਜੂਠੇ ਭਾਂਡਿਆਂ ਨਾਲ ਸਿੰਕ ਭਰਿਆ ਪਿਆ ਸੀ। ਸੈਲਫ ਉੱਪਰ ਸਬਜ਼ੀ ਦੇ ਛਿੱਟੇ ਤੇ ਆਟਾ ਡੁੱਲ੍ਹਿਆ ਹੋਇਆ ਸੀ। ਸ਼ਿੰਦਰ ਕੌਰ ਨੇ ਪਹਿਲਾਂ ਪਾਣੀ ਦਾ ਗਲਾਸ ਭਰ ਕੇ ਪੀਤਾ। ਉਸ ਤੋਂ ਬਾਅਦ ਉਸਨੇ ਸਾਰੇ ਬਰਤਨ ਸਾਫ਼ ਕੀਤੇ ਤੇ ਸੈਲਫ ਉੱਪਰ ਵੀ ਸਫਾਈ ਕੀਤੀ। ਠੰਡ ਦਾ ਮੌਸਮ ਹੋਣ ਕਰਕੇ ਠੰਡੇ ਪਾਣੀ ਨਾਲ ਉਸ ਦੇ ਹੱਥ ਕੰਬਣ ਲੱਗੇ। ਦੇਖਦੇ ਹੀ ਦੇਖਦੇ ਸ਼ਿੰਦਰ ਕੌਰ ਨੇ ਰਸੋਈ ਨੂੰ ਚਮਕਾ ਦਿੱਤਾ। ਫਿਰ ਉਸਨੇ ਪਾਣੀ ਵਾਲਾ ਜੱਗ ਭਰਿਆ ਅਤੇ ਹੌਲੀ-ਹੌਲੀ ਆਪਣੇ ਕਮਰੇ ਵੱਲ ਜਾਣ ਲੱਗੀ। ਉਹ ਮਨ ਹੀ ਮਨ ਸੋਚਣ ਲੱਗੀ ਕਿ ਕੀ ਇੱਕ ਮਾਂ ਦੀ ਜ਼ਿੰਦਗੀ ਦੂਜਿਆਂ ਲਈ ਹੀ ਹੁੰਦੀ ਹੈ? ਕੀ ਕੋਈ ਮੇਰੇ ਬਾਰੇ ਵੀ ਕਦੇ ਸੋਚੇਗਾ? ਸ਼ਿੰਦਰ ਕੌਰ ਆਪਣੇ ਕਮਰੇ ਵਿੱਚ ਜਾ ਕੇ ਕੰਬਲ ਲੈ ਕੇ ਬਿਸਤਰੇ 'ਤੇ ਪੈ ਗਈ। ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਸੋਚ ਰਹੀ ਸੀ ਕਿ ਸੁਬਾਹ ਹੁੰਦੇ ਹੀ ਫੇਰ ਉਹੀ ਸਭ ਸ਼ੁਰੂ ਹੋ ਜਾਵੇਗਾ। ਨੂੰਹ ਦੇ ਤਾਅਨੇ ਸੁਣਨੇ ਪੈਣਗੇ। ਕੁਝ ਸਮੇਂ ਬਾਅਦ ਸਵੇਰ ਹੋਣ ਲੱਗੀ ਸੀ। ਸ਼ਿੰਦਰ ਕੌਰ ਨੂੰ ਬੇਸ਼ੱਕ ਨੀਂਦ ਨਹੀਂ ਆਈ ਸੀ, ਪਰ ਉਸ ਤੋਂ ਬਿਸਤਰੇ ਵਿੱਚੋਂ ਉੱਠਿਆ ਵੀ ਨਹੀਂ ਗਿਆ ਸੀ। ਫੇਰ ਉਸ ਦੀ ਨੂੰਹ ਰਣਵੀਰ ਗੁੱਸੇ ਵਿੱਚ ਬੋਲਦੀ ਹੋਈ ਉਸ ਦੇ ਕਮਰੇ ਵਿੱਚ ਆਈ ਅਤੇ ਕਹਿਣ ਲੱਗੀ ਕਿ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਮੰਮੀ ਜੀ, ਤੁਸੀਂ ਇੰਨੇ ਗਿਰ ਜਾਓਗੇ। ਸ਼ਿੰਦਰ ਕੌਰ ਆਪਣੀ ਨੂੰਹ ਦੀਆਂ ਗੱਲਾਂ ਸੁਣ ਕੇ ਹੈਰਾਨ ਹੋਈ ਉਸ ਵੱਲ ਦੇਖਦੀ ਹੋਈ ਕਹਿਣ ਲੱਗੀ ਕਿ ਹੁਣ ਮੈਂ ਕੀ ਕਰ ਦਿੱਤਾ ਮੰਮੀ ਜੀ, ਤੁਸੀਂ ਅੱਧੀ ਰਾਤ ਨੂੰ ਰਸੋਈ ਵਿੱਚ ਗਏ ਸੀ? ਹਾਂ ਪੁੱਤਰ, ਮੈਨੂੰ ਪਿਆਸ ਲੱਗੀ ਸੀ। ਰਾਤ ਮੈਂ ਪਾਣੀ ਵਾਲਾ ਜੱਗ ਰੱਖਣਾ ਭੁੱਲ ਗਈ ਸੀ। ਰਣਵੀਰ ਉੱਚੀ-ਉੱਚੀ ਬੋਲ ਕੇ ਆਪਣੇ ਘਰ ਵਾਲੇ ਅਤੇ ਜੇਠ ਜਠਾਣੀ ਨੂੰ ਬੁਲਾਉਣ ਲੱਗੀ। ਸ਼ਿੰਦਰ ਕੌਰ ਨੇ ਫੇਰ ਪੁੱਛਿਆ, ਪੁੱਤਰ, ਮੈਂ ਅਜਿਹਾ ਕੀ ਕਰ ਦਿੱਤਾ ਜਿਹੜਾ ਤੂੰ ਇੰਨੇ ਗੁੱਸੇ ਵਿੱਚ ਬੋਲ ਰਹੀ ਹੈਂ? ਸ਼ਿੰਦਰ ਦਾ ਘਰ ਵਾਲਾ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਿਆ ਕਿ ਕੀ ਗੱਲ ਹੈ ਜੋ ਤੂੰ ਸਵੇਰੇ-ਸਵੇਰੇ ਇੰਨਾ ਰੌਲਾ ਪਾ ਰਹੀ ਹੈਂ? ਰਣਵੀਰ ਕਹਿਣ ਲੱਗੀ ਕਿ ਤੁਸੀਂ ਸਾਰੇ ਖੁਦ ਹੀ ਦੇਖ ਲਓ, ਮੰਮੀ ਜੀ ਅੱਧੀ ਰਾਤ ਨੂੰ ਚੁੱਪਚਾਪ ਰਸੋਈ ਵਿੱਚ ਗਏ ਸੀ। ਸ਼ਿੰਦਰ ਕੌਰ ਕਹਿਣ ਲੱਗੀ ਕਿ ਮੈਂ ਚੁੱਪਚਾਪ ਨਹੀਂ ਗਈ, ਪਾਣੀ ਪੀਣ ਗਈ ਸੀ, ਮੇਰੇ ਜੱਗ ਵਿੱਚ ਪਾਣੀ ਨਹੀਂ ਸੀ। ਰਣਵੀਰ ਕਹਿਣ ਲੱਗੀ ਕਿ ਜੇਕਰ ਤੁਹਾਡੇ ਜੱਗ ਵਿੱਚ ਪਾਣੀ ਨਹੀਂ ਸੀ ਤਾਂ ਤੁਸੀਂ ਮੈਨੂੰ ਸ਼ਾਮ ਨੂੰ ਕਿਉਂ ਨਹੀਂ ਦੱਸਿਆ? ਤੁਸੀਂ ਰਸੋਈ ਵਿੱਚ ਤਾਕ ਝਾਂਕ ਕਰਨ ਕਿਉਂ ਚਲੇ ਜਾਂਦੇ ਹੋ? ਰਣਬੀਰ ਦੇ ਘਰ ਵਾਲਾ ਕਹਿਣ ਲੱਗਿਆ ਕਿ ਰਣਵੀਰ, ਮਾਂ ਸਿਰਫ ਪਾਣੀ ਲੈਣ ਗਈ ਸੀ, ਇਸ ਵਿੱਚ ਹੰਗਾਮਾ ਕਰਨ ਵਾਲੀ ਕੀ ਗੱਲ ਹੈ? ਰਣਵੀਰ ਕਹਿਣ ਲੱਗੀ ਕਿ ਜੇਕਰ ਮੰਮੀ ਰਸੋਈ ਵਿੱਚ ਪਾਣੀ ਲੈਣ ਗਈ ਸੀ ਤਾਂ ਸਿਰਫ ਪਾਣੀ ਲੈ ਕੇ ਕਿਉਂ ਨਹੀਂ ਮੁੜ ਕੇ ਆਈ? ਉੱਥੇ ਸਫਾਈ ਕਰਨ ਕਿਉਂ ਲੱਗ ਗਈ? ਰਣਵੀਰ ਦੀ ਹਾਂ ਵਿੱਚ ਹਾਂ ਮਿਲਾਉਂਦੀ ਹੋਈ ਉਸ ਦੀ ਜਠਾਣੀ ਵੀ ਕਹਿਣ ਲੱਗੀ ਕਿ ਪਤਾ ਨਹੀਂ ਕੀ ਗੱਲ ਹੈ, ਮੰਮੀ ਜੀ ਨੂੰ ਰਾਤ ਨੂੰ ਰਸੋਈ ਵਿੱਚ ਸਫਾਈ ਕਰਨ ਦਾ ਕੀ ਸ਼ੌਂਕ ਚੜ੍ਹਿਆ ਹੈ। ਰਣਬੀਰ ਦਾ ਘਰ ਵਾਲਾ ਅਤੇ ਜੇਠ ਕਹਿਣ ਲੱਗੇ ਕਿ ਜੇਕਰ ਮੰਮੀ ਨੇ ਰਸੋਈ ਵਿੱਚ ਜੂਠੇ ਭਾਂਡੇ ਮਾਂਜ ਦਿੱਤੇ ਤਾਂ ਫਿਰ ਇਸ ਵਿੱਚ ਗੁੱਸੇ ਹੋਣ ਵਾਲੀ ਕੀ ਗੱਲ ਹੈ? ਸ਼ਿੰਦਰ ਕੌਰ ਦੀ ਨੂੰਹ ਨੇ ਫੇਰ ਕਿਹਾ ਕਿ ਜੇਕਰ ਇਹਨਾਂ ਨੂੰ ਸਫਾਈ ਦਾ ਇੰਨਾ ਸ਼ੌਂਕ ਚੜ੍ਹਿਆ ਹੈ ਤਾਂ ਦਿਨ ਵੇਲੇ ਪੂਰੇ ਘਰ ਵਿੱਚ ਝਾੜੂ ਪੋਚਾ ਕਰ ਲਿਆ ਕਰਨ, ਪਰ ਮੇਰੀ ਰਸੋਈ ਵੱਲ ਝਾਕਣ ਦੀ ਕੋਈ ਲੋੜ ਨਹੀਂ ਹੈ। ਰਸੋਈ ਦੀ ਸਫਾਈ ਦੇ ਨਾਲ-ਨਾਲ ਇਹਨਾਂ ਨੇ ਮੇਰੇ ਰੱਖੇ 2000 ਰੁਪਏ 'ਤੇ ਵੀ ਹੱਥ ਸਾਫ਼ ਕਰ ਦਿੱਤਾ ਹੈ। ਆਪਣੀ ਨੂੰਹ ਦੀਆਂ ਗੱਲਾਂ ਸੁਣ ਕੇ ਸ਼ਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਹ ਕਹਿਣ ਲੱਗੀ ਕਿ ਮੈਂ ਕੁਝ ਵੀ ਗਲਤ ਨਹੀਂ ਕੀਤਾ, ਮੈਂ ਕੋਈ ਪੈਸੇ ਨਹੀਂ ਚੁੱਕੇ। ਜਦੋਂ ਮੈਂ ਪਾਣੀ ਪੀਣ ਗਈ ਤਾਂ ਉੱਥੇ ਭਾਂਡਿਆਂ ਦਾ ਢੇਰ ਲੱਗਿਆ ਦੇਖ ਕੇ ਮੇਰੇ ਤੋਂ ਰੁਕਿਆ ਨਹੀਂ ਗਿਆ, ਮੈਂ ਸਾਰੇ ਭਾਂਡੇ ਸਾਫ਼ ਕਰ ਦਿੱਤੇ। ਸ਼ਿੰਦਰ ਕੌਰ ਆਪਣੇ ਪੁੱਤਰਾਂ ਨੂੰ ਕਹਿਣ ਲੱਗੀ ਕਿ ਪੁੱਤਰ, ਕੀ ਤੁਹਾਨੂੰ ਵੀ ਲੱਗਦਾ ਹੈ ਕਿ ਮੈਂ ਪੈਸੇ ਚੁੱਕੇ ਹਨ? ਉਸ ਦੇ ਪੁੱਤਰ ਕਹਿਣ ਲੱਗੇ ਕਿ ਮਾਂ, ਜੇਕਰ ਪੈਸੇ ਤੁਸੀਂ ਨਹੀਂ ਚੱਕੇ ਤਾਂ ਫਿਰ ਕਿੱਥੇ ਗਏ? ਸ਼ਿੰਦਰ ਕੌਰ ਦੇ ਦੋਨੇ ਪੁੱਤਰ ਆਪਣੇ ਘਰ ਵਾਲੀਆਂ ਦੇ ਆਪਣੀ ਮਾਂ ਨੂੰ ਬੋਲੇ ਗਏ ਬੋਲ ਕੁਬੋਲ ਸੁਣਦੇ ਰਹੇ, ਪਰ ਉਹਨਾਂ ਦੀ ਹਿੰਮਤ ਨਾ ਹੋਈ ਕਿ ਉਹ ਉਹਨਾਂ ਨੂੰ ਚੁੱਪ ਕਰਾ ਦੇਣ। ਉਹਨਾਂ ਵਿੱਚ ਆਪਣੀ ਮਾਂ ਦਾ ਪੱਖ ਲੈਣ ਦੀ ਬਿਲਕੁਲ ਵੀ ਹਿੰਮਤ ਨਹੀਂ ਸੀ। ਦੋਵੇਂ ਪੁੱਤਰ ਮਾਂ ਦੇ ਕਮਰੇ ਵਿੱਚੋਂ ਬਾਹਰ ਚਲੇ ਗਏ। ਸ਼ਿੰਦਰ ਕੌਰ ਦੀਆਂ ਦੋਵੇਂ ਨੂੰਹਾਂ ਰਣਵੀਰ।
ਅਤੇ ਰਣਦੀਪ ਹਲੇ ਤੱਕ ਵੀ ਆਪਣੀ ਸੱਸ ਨੂੰ ਤਾਅਨੇ ਮਾਰ ਰਹੀਆਂ ਸੀ। ਸ਼ਿੰਦਰ ਕੌਰ ਦੁਪੱਟੇ ਦੇ ਪੱਲੇ ਨਾਲ ਆਪਣੇ ਹੰਝੂ ਸਾਫ਼ ਕਰ ਰਹੀ ਸੀ ਤੇ ਸੋਚ ਰਹੀ ਸੀ ਕਿ ਕੀ ਸੱਚਮੁੱਚ ਮੇਰਾ ਹੁਣ ਕੋਈ ਨਹੀਂ ਹੈ। ਸ਼ਿੰਦਰ ਕੌਰ ਉਸ ਦਿਨ ਨੂੰ ਯਾਦ ਕਰਨ ਲੱਗੀ ਜਦੋਂ ਉਸਦੇ ਪੁੱਤਰ ਦਾ ਵਿਆਹ ਸੀ ਤੇ ਉਹ ਤਿਆਰ ਹੋ ਰਹੀ ਸੀ। ਉਸ ਦਾ ਘਰ ਵਾਲਾ ਮਹਿੰਦਰ ਸਿੰਘ ਕਹਿਣ ਲੱਗਿਆ ਸੀ ਕਿ ਸ਼ਿੰਦਰ ਕੌਰੇ, ਤਿਆਰ ਹੋਣ ਵਿੱਚ ਕਿੰਨਾ ਕੁ ਟਾਈਮ ਲੱਗੇਗਾ? ਕਿਤੇ ਅਜਿਹਾ ਨਾ ਹੋਵੇ ਕਿ ਸਾਡੇ ਮੁੰਡੇ ਦੇ ਵਿਆਹ ਵਿੱਚ ਅਸੀਂ ਖੁਦ ਹੀ ਲੇਟ ਹੋ ਜਾਈਏ। ਸ਼ਿੰਦਰ ਕੌਰ ਨੇ ਕਿਹਾ ਕਿ ਮੈਂ ਮੁੰਡੇ ਦੀ ਮਾਂ ਹਾਂ, ਇਸ ਲਈ ਤਿਆਰ ਹੋਣ ਵਿੱਚ ਥੋੜ੍ਹਾ ਟਾਈਮ ਤਾਂ ਲੱਗ ਹੀ ਜਾਵੇਗਾ। ਮਹਿੰਦਰ ਸਿੰਘ ਨੇ ਹੱਸਦੇ ਹੋਏ ਕਿਹਾ ਕਿ ਅੱਜ ਤਾਂ ਤੂੰ ਬਹੁਤ ਹੀ ਸੁੰਦਰ ਲੱਗ ਰਹੀ ਹੈ। ਸ਼ਿੰਦਰ ਕੌਰ ਕਹਿਣ ਲੱਗੀ ਕਿ ਤੁਸੀਂ ਵੀ ਮਸਤੀ ਕਰਨ ਦਾ ਕੋਈ ਵੀ ਟਾਈਮ ਨਹੀਂ ਦੇਖਦੇ। ਸ਼ਿੰਦਰ ਕੌਰ ਨੇ ਆਪਣੀ ਨੂੰਹ ਦੇ ਸਵਾਗਤ ਦੀਆਂ ਤਿਆਰੀਆਂ ਵਿੱਚ ਕੋਈ ਵੀ ਕਮੀ ਨਾ ਛੱਡੀ। ਉਸਨੇ ਹਰ ਛੋਟੀ ਵੱਡੀ ਚੀਜ਼ ਦਾ ਖਿਆਲ ਰੱਖਿਆ ਤੇ ਆਪਣੀ ਨੂੰਹ ਰਣਵੀਰ ਨੂੰ ਕਿਹਾ ਕਿ ਅੱਜ ਤੋਂ ਇਹ ਘਰ ਤੇਰਾ ਆਪਣਾ ਘਰ ਹੈ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਬਿਲਕੁਲ ਵੀ ਝਿਜਕੀਂ ਨਾ। ਅੱਜ ਉਹੀ ਨੂੰਹ ਆਪਣੀ ਸੱਸ ਉੱਪਰ ਚੋਰੀ ਦਾ ਇਲਜ਼ਾਮ ਲਾ ਰਹੀ ਸੀ। ਸ਼ਿੰਦਰ ਕੌਰ ਨੇ ਮਹਿੰਦਰ ਸਿੰਘ ਨੂੰ ਯਾਦ ਕਰਦੇ ਹੋਏ ਕਿਹਾ ਕਿ ਜੇਕਰ ਅੱਜ ਤੁਸੀਂ ਹੁੰਦੇ ਤਾਂ ਮੈਨੂੰ ਇਸ ਤਰ੍ਹਾਂ ਆਪਣਿਆਂ ਦੇ ਵਿੱਚ ਹੀ ਬੇਗਾਨੀ ਨਾ ਸਮਝਿਆ ਜਾਂਦਾ। ਸ਼ਿੰਦਰ ਕੌਰ ਹਲੇ ਇਸ ਤਰ੍ਹਾਂ ਸੋਚ ਹੀ ਰਹੀ ਸੀ ਕਿ ਉਸ ਦੀ ਨੂੰਹ ਰਣਦੀਪ ਆਈ ਤੇ ਚਾਹ ਦਾ ਗਲਾਸ ਉਸ ਕੋਲ ਰੱਖਦੀ ਹੋਈ ਕਹਿਣ ਲੱਗੀ ਕਿ ਮੰਮੀ ਜੀ, ਚਾਹ ਪੀ ਲੈਣਾ। ਸ਼ਿੰਦਰ ਕੌਰ ਨੇ ਚਾਹ ਵਾਲਾ ਗਲਾਸ ਚੁੱਕਿਆ ਅਤੇ ਪੀਣ ਲੱਗੀ। ਚਾਹ ਪੀਣ ਤੋਂ ਬਾਅਦ ਸ਼ਿੰਦਰ ਕੌਰ ਫੇਰ ਪੁਰਾਣੀਆਂ ਯਾਦਾਂ ਵਿੱਚ ਖੋ ਗਈ। ਸੁਬਾਹ ਤੋਂ ਦੁਪਹਿਰ ਹੋ ਚੁੱਕੀ ਸੀ, ਪਰ ਸ਼ਿੰਦਰ ਕੌਰ ਨੂੰ ਕਿਸੇ ਨੇ ਵੀ ਖਾਣਾ ਖਾਣ ਲਈ ਨਹੀਂ ਬੁਲਾਇਆ। ਫਿਰ ਉਹ ਹੌਲੀ-ਹੌਲੀ ਖੁਦ ਹੀ ਕਮਰੇ ਵਿੱਚੋਂ ਬਾਹਰ ਚਲੀ ਗਈ ਅਤੇ ਆਪਣੀ ਨੂੰਹ ਨੂੰ ਕਹਿਣ ਲੱਗੀ ਕਿ ਪੁੱਤਰ, ਮੈਨੂੰ ਭੁੱਖ ਲੱਗੀ ਹੈ, ਖਾਣਾ ਬਣ ਗਿਆ ਹੈ ਤਾਂ ਕੁਝ ਮੈਨੂੰ ਵੀ ਖਾਣ ਲਈ ਦੇ ਦਿਓ। ਰਣਵੀਰ ਕਹਿਣ ਲੱਗੀ ਕਿ ਮੰਮੀ ਜੀ, ਹੁਣ ਤਾਂ ਖਾਣਾ ਖਤਮ ਹੋ ਗਿਆ ਹੈ, ਸ਼ਾਮ ਨੂੰ ਖਾ ਲੈਣਾ।
ਸ਼ਿੰਦਰ ਕੌਰ ਚੁੱਪਚਾਪ ਆਪਣੇ ਕਮਰੇ ਵਿੱਚ ਵਾਪਸ ਆ ਗਈ। ਉਹ ਸੋਚਣ ਲੱਗੀ ਕਿ ਜਿਹੜੇ ਪੁੱਤਰਾਂ ਦੀ ਪਸੰਦ ਨਾਪਸੰਦ ਦਾ ਖਿਆਲ ਉਹ ਹਮੇਸ਼ਾ ਰੱਖਦੀ ਸੀ, ਅੱਜ ਉਹਨਾਂ ਪੁੱਤਰਾਂ ਨੇ ਵੀ ਆਪਣੀ ਮਾਂ ਨੂੰ ਖਾਣਾ ਦੇਣਾ ਜ਼ਰੂਰੀ ਨਹੀਂ ਸਮਝਿਆ। ਸ਼ਿੰਦਰ ਕੌਰ ਚੁੱਪਚਾਪ ਉੱਠੀ ਅਤੇ ਆਪਣੇ ਕਮਰੇ ਵਿੱਚ ਰੱਖੇ ਹੋਏ ਝੋਲੇ ਨੂੰ ਫਰੋਲਿਆ। ਉਸ ਵਿੱਚੋਂ 15-20 ਰੁਪਏ ਹੀ ਨਿਕਲੇ। ਜਦੋਂ ਉਹ ਘਰ ਤੋਂ ਬਾਹਰ ਜਾਣ ਲੱਗੀ ਤਾਂ ਉਸ ਦੀ ਨੂੰਹ ਰਣਵੀਰ ਨੇ ਪੁੱਛਿਆ ਕਿ ਮੰਮੀ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਘਰ ਵਿੱਚ ਬਹੁਤ ਸਾਰੇ ਕੰਮ ਹਨ, ਹੁਣ ਗੁਆਂਢੀਆਂ ਦੇ ਘਰ ਜਾ ਕੇ ਚੁਗਲੀਆਂ ਨਾ ਕਰਨ ਲੱਗ ਜਾਇਓ। ਨਹੀਂ ਪੁੱਤਰ, ਮੈਂ ਜ਼ਰਾ ਮੰਦਰ ਜਾ ਰਹੀ ਹਾਂ। ਇਹ ਕਹਿੰਦੇ ਹੋਏ ਸ਼ਿੰਦਰ ਕੌਰ ਘਰ ਤੋਂ ਬਾਹਰ ਚਲੀ ਗਈ। ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ, ਇਸ ਲਈ ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਥੋੜ੍ਹੀ ਅੱਗੇ ਗਈ ਤਾਂ ਉਸ ਨੂੰ ਇੱਕ ਪਰੌਂਠਿਆਂ ਵਾਲੀ ਰੇਹੜੀ ਦਿਖਾਈ ਦਿੱਤੀ। ਉਸ ਦਾ ਮਨ ਕੀਤਾ ਕਿ ਉਹ ਪਰੌਂਠੇ ਹੀ ਖਾ ਲਵੇ, ਪਰ ਉਸ ਨੇ ਆਪਣੇ ਪੈਸੇ ਵੇਖੇ ਅਤੇ ਚੁੱਪ ਕਰ ਗਈ। ਰੇਹੜੀ ਵਾਲੇ ਭਾਈ ਨੇ ਕਿਹਾ ਕਿ ਮਾਂ ਜੀ, ਕੀ ਗੱਲ ਹੈ, ਤੁਸੀਂ ਪਰੌਂਠੇ ਖਾਣੇ ਹਨ ਤਾਂ ਆ ਜਾਓ। ਸ਼ਿੰਦਰ ਕੌਰ ਕਹਿਣ ਲੱਗੀ ਕਿ ਪੁੱਤਰ, ਮੇਰੇ ਕੋਲ ਤਾਂ ਸਿਰਫ 15-20 ਰੁਪਏ ਹਨ। ਉਸ ਰੇਹੜੀ ਵਾਲੇ ਭਾਈ ਨੇ ਕਿਹਾ ਕਿ ਮਾਤਾ ਜੀ, ਪੈਸਿਆਂ ਦੀ ਕੋਈ ਗੱਲ ਨਹੀਂ, ਤੁਸੀਂ ਪਰੌਂਠੇ ਖਾਓ। ਉਸ ਨੇ ਸ਼ਿੰਦਰ ਕੌਰ ਨੂੰ ਦੋ ਪਰੌਂਠੇ ਤੇ ਚਾਹ ਦਾ ਗਲਾਸ ਦਿੱਤਾ। ਸ਼ਿੰਦਰ ਕੌਰ ਨੇ ਕੰਬਦੇ ਹੋਏ ਹੱਥਾਂ ਨਾਲ ਪਰੌਂਠੇ ਖਾਣ ਲੱਗੀ।
ਸ਼ਿੰਦਰ
ਕੌਰ ਪਰੌਂਠੇ ਖਾਣ ਤੋਂ ਬਾਅਦ ਉਸ ਰੇਹੜੀ ਵਾਲੇ ਭਾਈ ਨੂੰ ਅਸ਼ੀਰਵਾਦ ਦਿੰਦੀ ਹੋਈ ਉੱਥੋਂ ਚਲੀ ਗਈ। ਮੰਦਰ ਪਹੁੰਚ ਕੇ ਸ਼ਿੰਦਰ ਕੌਰ ਇੱਕ ਪਾਸੇ ਬੈਠ ਕੇ ਆਪਣੇ ਗਲ ਵਿੱਚ ਪਾਈ ਹੋਈ ਮਾਲਾ ਲਾਹ ਕੇ ਫੇਰਨ ਲੱਗੀ। ਸ਼ਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਅਤੇ ਮਨ ਵਿੱਚ ਬਹੁਤ ਸਾਰੇ ਸਵਾਲ ਸੀ। ਥੋੜ੍ਹੀ ਦੇਰ ਬਾਅਦ ਉੱਥੇ ਇੱਕ ਨੌਜਵਾਨ ਆਇਆ ਤੇ ਸ਼ਿੰਦਰ ਕੌਰ ਦਾ ਹਾਲ-ਚਾਲ ਪੁੱਛਦੇ ਹੋਏ ਕਹਿਣ ਲੱਗਿਆ ਕਿ ਮਾਂ ਜੀ, ਤੁਸੀਂ ਪ੍ਰਸ਼ਾਦ ਲਿਆ? ਸ਼ਿੰਦਰ ਕੌਰ ਨੇ ਨਾਂਹ ਵਿੱਚ ਸਿਰ ਹਿਲਾਇਆ ਤਾਂ ਉਹ ਨੌਜਵਾਨ ਲੱਡੂਆਂ ਵਾਲਾ ਡੱਬਾ ਲੈ ਆਇਆ ਤੇ ਦੋ ਲੱਡੂ ਕੱਢ ਕੇ ਸ਼ਿੰਦਰ ਕੌਰ ਨੂੰ ਦੇ ਦਿੱਤੇ। ਸ਼ਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮੰਦਰ ਦੇ ਪੁਜਾਰੀ ਨੇ ਸ਼ਿੰਦਰ ਕੌਰ ਨੂੰ ਦੇਖਿਆ ਅਤੇ ਕਹਿਣ ਲੱਗੇ ਕਿ ਭੈਣ ਜੀ, ਤੁਸੀਂ ਦੁਖੀ ਲੱਗ ਰਹੇ ਹੋ। ਜਦੋਂ ਮਨ ਦੁਖੀ ਹੋਵੇ ਤਾਂ ਭਗਵਾਨ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਨ ਨਾਲ ਸਭ ਕੁਝ ਠੀਕ ਹੋ ਜਾਂਦਾ ਹੈ। ਸ਼ਿੰਦਰ ਕੌਰ ਜਦੋਂ ਮੰਦਰ ਵਿੱਚੋਂ ਬਾਹਰ ਆਉਣ ਲੱਗੀ ਤਾਂ ਉਸ ਨੂੰ ਇੱਕ ਸਹੇਲੀ ਮੀਨਾ ਮਿਲੀ। ਉਹ ਸ਼ਿੰਦਰ ਕੌਰ ਦੀ ਹਾਲਤ ਦੇਖ ਕੇ ਹੈਰਾਨ ਰਹਿ ਗਈ ਅਤੇ ਪੁੱਛਣ ਲੱਗੀ, ਸ਼ਿੰਦਰ ਭੈਣ, ਘਰ ਸਭ ਠੀਕ ਹੈ? ਤੂੰ ਅਜਿਹੀ ਹਾਲਤ ਕਿਉਂ ਬਣਾ ਰੱਖੀ ਹੈ?" ਸ਼ਿੰਦਰ ਕੌਰ ਕਹਿਣ ਲੱਗੀ ਕਿ ਉਹ ਹੁਣ ਘਰ ਨਹੀਂ, ਸਿਰਫ਼ ਸਿਰ ਢੱਕਣ ਲਈ ਛੱਤ ਹੈ। ਹੁਣ ਤਾਂ ਮੈਨੂੰ ਆਪਣੇ ਹੀ ਘਰ ਵਿੱਚ ਬੇਗਾਨੀ ਹੋ ਗਈ ਹਾਂ। ਮੇਰੇ ਮੁੰਡੇ ਅਤੇ ਨੂੰਹਾਂ ਮੈਨੂੰ ਰੋਟੀ ਵੀ ਨਹੀਂ ਪੁੱਛਦੇ। ਇਹ ਤੂੰ ਕੀ ਕਹਿ ਰਹੀ ਹੈਂ? ਤੇਰੇ ਪੁੱਤ ਤਾਂ ਬਹੁਤ ਸਿਆਣੇ ਸੀ, ਪਰ ਫਿਰ ਅਚਾਨਕ ਇਹ ਸਭ ਕੀ ਹੋ ਗਿਆ? ਅਚਾਨਕ ਨਹੀਂ ਮੀਨਾ, ਇਹ ਸਭ ਮੇਰੇ ਪਤੀ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਹੋਇਆ। ਮੀਨਾ ਕਹਿਣ ਲੱਗੀ ਕਿ ਤੂੰ ਮੇਰੇ ਨਾਲ ਮੇਰੇ ਘਰ ਚੱਲ। ਸ਼ਿੰਦਰ ਕੌਰ ਨੇ ਕਿਹਾ ਕਿ ਹੁਣ ਮੈਂ ਕਿਸੇ ਉੱਪਰ ਬੋਝ ਨਹੀਂ ਬਣਨਾ ਚਾਹੁੰਦੀ। ਮੀਨਾ ਨੇ ਉਸ ਨੂੰ ਕੁਝ ਫਲ ਅਤੇ ਪੈਸੇ ਦਿੱਤੇ, ਪਰ ਸ਼ਿੰਦਰ ਕੌਰ ਨੇ ਪੈਸੇ ਲੈਣ ਤੋਂ ਮਨ੍ਹਾ ਕਰ ਦਿੱਤਾ। ਸ਼ਾਮ ਹੋਣ ਲੱਗੀ ਸੀ, ਫਿਰ ਸ਼ਿੰਦਰ ਕੌਰ ਆਪਣੇ ਘਰ ਵੱਲ ਚੱਲ ਪਈ। ਜਦੋਂ ਉਹ ਆਪਣੇ ਘਰ ਪਹੁੰਚੀ ਤਾਂ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ। ਉਸ ਦੇ ਕਮਰੇ ਵਿੱਚੋਂ ਬਹੁਤ ਸਾਰੀਆਂ ਆਵਾਜ਼ਾਂ ਆ ਰਹੀਆਂ ਸੀ। ਉਸ ਦੀ ਅਲਮਾਰੀ ਦੇ ਕੱਪੜੇ ਅਤੇ ਸਾਰਾ ਸਮਾਨ ਖਿੱਲਰਿਆ ਪਿਆ ਸੀ। ਸ਼ਿੰਦਰ ਕੌਰ ਦੀਆਂ ਨੂੰਹਾਂ ਉਸ ਦੇ ਕਮਰੇ ਦੀ ਤਲਾਸ਼ੀ ਲੈ ਰਹੀਆਂ ਸੀ। ਸ਼ਿੰਦਰ ਕੌਰ ਨੇ ਆਪਣੀਆਂ ਨੂੰਹਾਂ ਨੂੰ ਪੁੱਛਿਆ ਕਿ ਇਹ ਤੁਸੀਂ ਕੀ ਕਰ ਰਹੀਆਂ ਹੋ? ਤਾਂ ਉਸ ਦੀਆਂ ਨੂੰਹਾਂ ਕਹਿਣ ਲੱਗੀਆਂ ਕਿ ਚੰਗਾ ਹੋਇਆ ਤੂੰ ਟਾਈਮ 'ਤੇ ਆ ਗਈ, ਹੁਣ ਸੱਚ-ਸੱਚ ਦੱਸ ਕਿ ਪੈਸੇ ਕਿੱਥੇ ਰੱਖੇ ਹਨ? ਤੁਸੀਂ ਕਿਹੜੇ ਪੈਸਿਆਂ ਦੀ ਗੱਲ ਕਰ ਰਹੇ ਹੋ? ਉਹੀ ਜੋ ਤੁਸੀਂ ਰਸੋਈ ਵਿੱਚੋਂ ਚੱਕੇ ਹਨ। ਸ਼ਿੰਦਰ ਕੌਰ ਨੇ ਕਿਹਾ ਕਿ ਤੁਹਾਨੂੰ ਹੋਸ਼ ਵੀ ਹੈ ਕਿ ਤੁਸੀਂ ਕੀ ਕਹਿ ਰਹੀਆਂ ਹੋ? ਤੁਸੀਂ ਆਪਣੀ ਹੀ ਸੱਸ 'ਤੇ ਚੋਰੀ ਦਾ ਇਲਜ਼ਾਮ ਲਾ ਰਹੀਆਂ ਹੋ। ਰਣਵੀਰ ਕਹਿਣ ਲੱਗੀ ਕਿ ਮੰਮੀ ਜੀ, ਹੁਣ ਡਰਾਮਾ ਨਾ ਕਰੋ, ਚੁੱਪਚਾਪ ਮੇਰੇ ਪੈਸੇ ਵਾਪਸ ਕਰ ਦਿਓ, ਨਹੀਂ ਤਾਂ ਤੁਸੀਂ ਨਹੀਂ ਜਾਣਦੇ ਤੁਹਾਡੇ ਨਾਲ ਕੀ ਹੋਵੇਗਾ। ਹੁਣ ਤੁਹਾਡੀ ਇਸ ਘਰ ਵਿੱਚ ਕੋਈ ਜ਼ਰੂਰਤ ਨਹੀਂ ਹੈ। ਸ਼ਿੰਦਰ ਕੌਰ ਨੇ ਨਰਮ ਲਹਿਜੇ ਵਿੱਚ ਕਿਹਾ ਕਿ ਮੈਂ ਪੈਸੇ ਨਹੀਂ ਲਏ। ਉਸ ਦੀ ਨੂੰਹ ਕਹਿਣ ਲੱਗੀ ਕਿ ਜੇਕਰ ਪੈਸੇ ਤੁਹਾਡੇ ਕੋਲ ਨਹੀਂ ਤਾਂ ਫਿਰ ਜ਼ਮੀਨ ਖਾ ਗਈ ਜਾਂ ਅਸਮਾਨ ਨਿਗਲ ਗਿਆ। ਸ਼ਿੰਦਰ ਕੌਰ ਉਦਾਸ ਹੋ ਕੇ ਆਪਣੇ ਮੰਜੇ 'ਤੇ ਬੈਠ ਗਈ। ਉਸ ਦੀ ਨੂੰਹ ਨੇ ਉਸ ਦੇ ਹੱਥੋਂ ਉਹ ਲਿਫ਼ਾਫ਼ਾ ਖੋਹ ਕੇ ਸਮਾਨ ਖਿਲਾਰ ਦਿੱਤਾ, ਜਿਸ ਵਿੱਚ ਉਸ ਦੀ ਸਹੇਲੀ ਨੇ ਫਰੂਟ ਪਾ ਕੇ ਦਿੱਤੇ ਸੀ। ਸਾਰੇ ਫਲ ਜ਼ਮੀਨ 'ਤੇ ਖਿਲਾਰਦੇ ਹੋਏ ਉਸ ਦੀ ਨੂੰਹ ਕਹਿਣ ਲੱਗੀ ਕਿ ਜੇਕਰ ਤੁਹਾਡੇ ਕੋਲ ਪੈਸੇ ਨਹੀਂ ਸੀ ਤਾਂ ਫਿਰ ਇਹ ਫਲ ਕਿੱਥੋਂ ਲਿਆਂਦੇ? ਇਹ ਤਾਂ ਮੈਂ ਮੰਦਰ ਗਈ ਸੀ, ਉੱਥੋਂ ਪ੍ਰਸ਼ਾਦ ਮਿਲਿਆ ਸੀ। ਅੱਛਾ, ਹੁਣ ਚੋਰੀ ਕਰਨ ਦੇ ਨਾਲ-ਨਾਲ ਬਹਾਨੇ ਵੀ ਬਣਾਉਣ ਲੱਗ ਪਏ?" ਸ਼ਿੰਦਰ ਕੌਰ ਨੇ ਉੱਚੀ ਆਵਾਜ਼ ਵਿੱਚ ਕਿਹਾ। "ਬੱਸ ਕਰੋ, ਮੈਂ ਬਹੁਤ ਕੁਝ ਸਹਿ ਲਿਆ, ਪਰ ਹੁਣ ਹੋਰ ਨਹੀਂ।" ਇਹ ਸੁਣ ਕੇ ਉਸ ਦੀਆਂ ਨੂੰਹਾਂ ਇੱਕ ਦੂਜੀ ਵੱਲ ਵੇਖਣ ਲੱਗੀਆਂ ਤੇ ਕਮਰੇ ਵਿੱਚੋਂ ਬਾਹਰ ਚਲੀਆਂ ਗਈਆਂ। ਸ਼ਿੰਦਰ ਕੌਰ ਕਮਰੇ ਦਾ ਖਿਲਾਰਾ ਸਮੇਟਣ ਲੱਗੀ ਤਾਂ ਉਸਨੂੰ ਉਹ ਚਾਬੀ ਮਿਲੀ ਜੋ ਉਸਦੇ ਪਤੀ ਨੇ ਉਸਨੂੰ ਸੰਭਾਲ ਕੇ ਰੱਖਣ ਲਈ ਦਿੱਤੀ ਸੀ ਅਤੇ ਕਿਹਾ ਸੀ ਕਿ ਮੇਰੇ ਜਾਣ ਤੋਂ ਬਾਅਦ ਇਹ ਚਾਬੀ ਜਾ ਕੇ ਬੈਂਕ ਵਿੱਚ ਮੈਨੇਜਰ ਨੂੰ ਦਿਖਾ ਦੇਈਂ। ਸ਼ਿੰਦਰ ਕੌਰ ਨੇ ਉਹ ਚਾਬੀ ਆਪਣੇ ਦੁਪੱਟੇ ਦੇ ਨਾਲ ਬੰਨ੍ਹ ਲਈ। ਰਾਤ ਹੋ ਚੁੱਕੀ ਸੀ, ਪਰ ਉਸ ਦੀਆਂ ਨੂੰਹਾਂ ਨੇ ਅੱਜ ਵੀ ਉਸਨੂੰ ਖਾਣਾ ਨਹੀਂ ਦਿੱਤਾ ਸੀ। ਸ਼ਿੰਦਰ ਕੌਰ ਨੇ ਉਸ ਦੀ ਸਹੇਲੀ ਵੱਲੋਂ ਦਿੱਤੇ ਗਏ ਫਰੂਟ ਖਾਧੇ ਅਤੇ ਸੌਂ ਗਈ। ਸਵੇਰ ਹੁੰਦੇ ਹੀ ਸ਼ਿੰਦਰ ਕੌਰ ਉਹ ਚਾਬੀ ਅਤੇ ਕੁਝ ਜ਼ਰੂਰੀ ਕਾਗਜ਼ ਲੈ ਕੇ ਬੈਂਕ ਚਲੀ ਗਈ। ਜਦੋਂ ਸ਼ਿੰਦਰ ਕੌਰ ਨੇ ਬੈਂਕ ਪਹੁੰਚ ਕੇ ਉਹ ਚਾਬੀ ਮੈਨੇਜਰ ਨੂੰ ਦਿਖਾਈ ਤਾਂ ਉਸਨੇ ਬੜੇ ਹੀ ਸਤਿਕਾਰ ਨਾਲ ਸ਼ਿੰਦਰ ਕੌਰ ਨੂੰ ਆਪਣੇ ਕੈਬਨ ਵਿੱਚ ਬਿਠਾ ਲਿਆ। ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਮੈਨੇਜਰ ਨੇ ਬੈਂਕ ਦੇ ਇੱਕ ਅਧਿਕਾਰੀ ਨੂੰ ਸ਼ਿੰਦਰ ਕੌਰ ਨੂੰ ਉਸ ਦੇ ਲਾਕਰ ਕੋਲੇ ਲਿਜਾਣ ਲਈ ਕਿਹਾ। ਲਾਕਰ ਦਾ ਨਾਂ ਸੁਣਦੇ ਹੀ ਸ਼ਿੰਦਰ ਕੌਰ ਹੈਰਾਨ ਹੋ ਗਈ। ਫਿਰ ਅਧਿਕਾਰੀ ਨੇ ਸ਼ਿੰਦਰ ਕੌਰ ਨੂੰ ਲਾਕਰ ਕੋਲ ਲਿਜਾ ਕੇ ਲਾਕਰ ਖੋਲ੍ਹਣ ਲਈ ਕਿਹਾ। ਜਦੋਂ ਸ਼ਿੰਦਰ ਕੌਰ ਨੇ ਉਹ ਲਾਕਰ ਖੋਲ੍ਹਿਆ ਤਾਂ ਉਸ ਵਿੱਚ ਗਹਿਣੇ, ਪੈਸੇ ਅਤੇ ਜਾਇਦਾਦ ਦੇ ਕਾਗਜ਼ ਸੀ। ਸ਼ਿੰਦਰ ਕੌਰ ਨੇ ਪੈਸੇ ਆਪਣੇ ਅਕਾਊਂਟ ਵਿੱਚ ਟਰਾਂਸਫਰ ਕੀਤੇ ਤੇ ਗਹਿਣੇ ਤੇ ਕੁਝ ਨਕਦੀ ਲੈ ਕੇ ਬੈਂਕ ਵਿੱਚੋਂ ਬਾਹਰ ਆ ਗਈ। ਉੱਥੋਂ ਉਹ ਆਪਣੀ ਸਹੇਲੀ ਦੇ ਘਰ ਚਲੀ ਗਈ। ਮੀਨਾ ਦੇ ਨੂੰਹ ਪੁੱਤਰ ਨੇ ਸ਼ਿੰਦਰ ਕੌਰ ਨੂੰ ਆਪਣੀ ਮਾਂ ਵਾਂਗ ਬਹੁਤ ਸਤਿਕਾਰ ਨਾਲ ਖਾਣਾ ਖਵਾਇਆ ਤੇ ਕਿਹਾ ਕਿ ਤੁਸੀਂ ਸਾਡੇ ਨਾਲ ਸਾਡੇ ਘਰ ਵਿੱਚ ਰਹਿ ਸਕਦੇ ਹੋ। ਸ਼ਿੰਦਰ ਕੌਰ ਨੇ ਆਪਣੀ ਸਹੇਲੀ ਨੂੰ ਆਪਣਾ ਫੈਸਲਾ ਸੁਣਾਇਆ ਕਿ ਮੈਂ ਆਪਣੀ ਜਾਇਦਾਦ ਨਾਲ ਉਹਨਾਂ ਬਜ਼ੁਰਗਾਂ ਦੀ ਸਹਾਇਤਾ ਕਰਨਾ ਚਾਹੁੰਦੀ ਹਾਂ ਜੋ ਮੇਰੀ ਤਰ੍ਹਾਂ ਬੇਘਰ ਅਤੇ ਬੇਸਹਾਰਾ ਹਨ। ਮੀਨਾ ਦੇ ਨੂੰਹ ਪੁੱਤਰ ਅਤੇ ਮੀਨਾ ਨੂੰ ਸ਼ਿੰਦਰ ਕੌਰ ਦਾ ਫੈਸਲਾ ਬਹੁਤ ਵਧੀਆ ਲੱਗਿਆ। ਉਧਰ ਸ਼ਿੰਦਰ ਕੌਰ ਦੇ ਘਰ ਵਿੱਚ ਉਸਦੇ ਪੁੱਤਰਾਂ ਨੇ ਆਪਣੀਆਂ ਪਤਨੀਆਂ ਨੂੰ ਪੁੱਛਿਆ ਕਿ ਮਾਂ ਹਾਲੇ ਤੱਕ ਘਰ ਕਿਉਂ ਨਹੀਂ ਆਈ, ਤਾਂ ਉਹ ਕਹਿਣ ਲੱਗੀਆਂ ਕਿ ਪਤਾ ਨਹੀਂ, ਸਾਨੂੰ ਤਾਂ ਮੰਦਰ ਜਾਣ ਦਾ ਕਹਿ ਕੇ ਗਈ ਸੀ, ਖੁਦ ਹੀ ਘਰ ਆ ਜਾਵੇਗੀ, ਉਹ ਛੋਟੀ ਬੱਚੀ ਨਹੀਂ ਹੈ। ਰਾਤ ਨੂੰ ਸ਼ਿੰਦਰ ਕੌਰ ਦੇ ਪੁੱਤਰਾਂ ਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਨਾ ਕੀਤੀ, ਪਰ ਸਵੇਰ ਹੁੰਦੇ ਹੀ ਉਹਨਾਂ ਨੂੰ ਵੀ ਆਪਣੀ ਮਾਂ ਦੀ ਚਿੰਤਾ ਹੋਣ ਲੱਗੀ। ਉਹ ਸੋਚਣ ਲੱਗੇ ਕਿ ਕਿਤੇ ਮਾਂ ਨੂੰ ਕੁਝ ਹੋ ਤਾਂ ਨਹੀਂ ਗਿਆ। ਸ਼ਿੰਦਰ ਕੌਰ ਦੀ ਨੂੰਹ ਰਣਬੀਰ ਕਹਿਣ ਲੱਗੀ ਕਿ ਹੁਣ ਤੁਸੀਂ ਜ਼ਿਆਦਾ ਫਿਕਰ ਨਾ ਕਰੋ, ਜਦੋਂ ਵਾਪਸ ਆਉਣਾ ਹੋਵੇਗਾ ਆ ਜਾਵੇਗੀ। ਅਗਲੇ ਦਿਨ ਸ਼ਿੰਦਰ ਕੌਰ ਆਪਣੀ ਸਹੇਲੀ ਦੇ ਪੁੱਤਰ ਨੂੰ ਲੈ ਕੇ ਵਕੀਲ ਕੋਲ ਚਲੀ ਗਈ। ਉਸ ਨੇ ਆਪਣੀ ਸਾਰੀ ਜਾਇਦਾਦ ਬੇਸਹਾਰਾ ਬਜ਼ੁਰਗਾਂ ਦੇ ਨਾਮ ਕਰ ਦਿੱਤੀ ਅਤੇ ਆਪਣੇ ਪੁੱਤਰਾਂ ਨੂੰ ਬੇਦਖਲ ਕਰ ਦਿੱਤਾ। ਵਕੀਲ ਨੇ ਸਾਰੇ ਕਾਗਜ਼ ਤਿਆਰ ਕਰਨ ਤੋਂ ਬਾਅਦ ਸ਼ਿੰਦਰ ਕੌਰ ਦੇ ਦਸਤਖਤ ਕਰਵਾ ਲਏ। ਸ਼ਿੰਦਰ ਕੌਰ ਨੇ ਵਕੀਲ ਨੂੰ ਅਖ਼ਬਾਰ ਵਿੱਚ ਖ਼ਬਰ ਲਵਾਉਣ ਲਈ ਵੀ ਕਹਿ ਦਿੱਤਾ। ਸ਼ਿੰਦਰ ਕੌਰ ਮੀਨਾ ਦੇ ਪੁੱਤਰ ਨਾਲ ਮੀਨਾ ਦੇ ਘਰ ਵਾਪਸ ਆ ਗਈ। ਜਦੋਂ ਅਗਲਾ ਦਿਨ ਚੜ੍ਹਿਆ ਤਾਂ ਮੀਨਾ ਦੇ ਪੁੱਤਰ ਨੇ ਸ਼ਿੰਦਰ ਕੌਰ ਨੂੰ ਅਖ਼ਬਾਰ ਦਿਖਾਉਂਦੇ ਹੋਏ ਕਿਹਾ ਕਿ ਮਾਸੀ ਜੀ, ਅਖ਼ਬਾਰ ਵਿੱਚ ਖ਼ਬਰ ਲੱਗ ਚੁੱਕੀ ਹੈ। ਚਾਹ ਪਾਣੀ ਪੀਣ ਤੋਂ ਬਾਅਦ ਸ਼ਿੰਦਰ ਕੌਰ ਨੇ ਅਖ਼ਬਾਰ ਹੱਥ ਵਿੱਚ ਫੜੀ ਅਤੇ ਆਪਣੇ ਘਰ ਚਲੀ ਗਈ। ਜਦੋਂ ਸ਼ਿੰਦਰ ਕੌਰ ਆਪਣੇ ਘਰ ਗਈ ਤਾਂ ਉਸ ਦੀ ਨੂੰਹ ਉਸ ਨੂੰ ਤਾਅਨੇ ਮਾਰਦੀ ਹੋਈ ਕਹਿਣ ਲੱਗੀ ਕਿ 2 ਦਿਨ ਤੱਕ ਕਿੱਥੇ ਸੀ? ਸ਼ਿੰਦਰ ਕੌਰ ਨੇ ਆਪਣੇ ਪੁੱਤਰ ਅਤੇ ਨੂੰਹਾਂ ਨੂੰ ਅਖ਼ਬਾਰ ਦੀ ਖ਼ਬਰ ਪੜ੍ਹਾਈ, ਜਿਸ ਨੂੰ ਪੜ੍ਹ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅਖ਼ਬਾਰ ਵਿੱਚ ਲਿਖਿਆ ਸੀ ਕਿ ਮੈਂ ਸ਼ਿੰਦਰ ਕੌਰ ਆਪਣੇ ਪੁੱਤਰਾਂ ਨੂੰ ਆਪਣੀ ਜ਼ਮੀਨ ਜਾਇਦਾਦ ਅਤੇ ਘਰ ਵਿੱਚੋਂ ਬੇਦਖਲ ਕਰ ਰਹੀ ਹਾਂ। ਮੇਰੇ ਮਰਨ ਤੋਂ ਬਾਅਦ ਵੀ ਉਹਨਾਂ ਦਾ ਮੇਰੀ ਜਾਇਦਾਦ ਉੱਤੇ ਕੋਈ ਹੱਕ ਨਹੀਂ ਹੈ। ਸ਼ਿੰਦਰ ਕੌਰ ਨੇ ਆਪਣੇ ਪੁੱਤਰ ਅਤੇ ਨੂੰਹਾਂ ਨੂੰ ਆਪਣੀ ਜਾਇਦਾਦ ਦੇ ਕਾਗਜ਼ਾਂ ਦੀ ਫੋਟੋ ਕਾਪੀ ਵੀ ਦਿਖਾਈ। ਉਸ ਨੇ ਆਪਣੇ ਨੂੰਹਾਂ ਪੁੱਤਰਾਂ ਨੂੰ ਕਿਹਾ ਕਿ ਇਹ ਘਰ ਹੁਣ ਸਿਰਫ਼ ਮੇਰਾ ਹੈ, ਤੁਸੀਂ ਇਸ ਨੂੰ ਛੱਡ ਕੇ ਚਲੇ ਜਾਓ। ਉਸ ਦੀਆਂ ਨੂੰਹਾਂ ਅਤੇ ਪੁੱਤਰ ਸ਼ਿੰਦਰ ਕੌਰ ਦੀਆਂ ਮਿੰਨਤਾਂ ਕਰਨ ਲੱਗੇ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ।
ਸ਼ਿੰਦਰ ਕੌਰ ਨੇ ਆਪਣੇ ਘਰ ਵਿੱਚ ਆਸ਼ਰਮ ਖੋਲ੍ਹ ਲਿਆ। ਉੱਥੇ ਬਹੁਤ ਸਾਰੀਆਂ ਔਰਤਾਂ ਜੋ ਸ਼ਿੰਦਰ ਕੌਰ ਵਾਂਗ ਆਪਣੀਆਂ ਨੂੰਹਾਂ ਦੀਆਂ ਸਤਾਈਆਂ ਹੋਈਆਂ ਸੀ, ਉਹ ਆ ਕੇ ਉਸ ਨਾਲ ਰਹਿਣ ਲੱਗੀਆਂ। ਮੀਨਾ ਦੇ ਪੁੱਤਰ ਨੇ ਇਸ ਕੰਮ ਵਿੱਚ ਸ਼ਿੰਦਰ ਕੌਰ ਦੀ ਬਹੁਤ ਮਦਦ ਕੀਤੀ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।